ਅਸੀਂ ਮੱਕੜ ਫਰਟੀਲਾਈਜ਼ਰ ਮਾਛੀਵਾੜਾ ਸਾਹਿਬ ਇਹਨਾਂ ਦੀ ਸ਼ਾਪ ਤੇ ਬੈਠੇ ਆ ਤੇ ਕਣਕ ਦੇ ਜਿਹੜੇ ਬੀਜ ਹੈਗੇ ਆ, ਕਿਉਂਕਿ ਬੀਜ ਜਿਹੜੀ ਆ ਉਹ ਨੀਂਹ ਹੈਗੀ ਆ ਫਸਲ ਦੀ। ਜੇ ਬੀਜ ਵਧੀਆ ਹੋਣਗੇ ਤਾਂ ਫਸਲ ਜਿਹੜੀ ਆ ਆਪ ਮੁਹਾਰੇ ਇਹ ਵਧੀਆ ਹੁੰਦੀ ਹੈ, ਝਾੜ ਜਿਹੜਾ ਵਧੀਆ ਹੁੰਦਾ। ਤੇ ਮੱਕੜ ਸਾਹਿਬ ਨਾਲ ਗੱਲ ਕਰਦੇ ਆ ਕਿ ਕਿਸਾਨਾਂ ਨੂੰ ਕਿਵੇਂ ਦੇ ਜਿਹੜੇ ਬੀਜ ਆ, ਕਿਹੜੀ ਵੈਰਾਈਟੀ ਦੇ ਬੀਜ ਜਿਹੜੇ ਆ ਉਹ ਬੀਜਣੇ ਚਾਹੀਦੇ ਆ। ਸੋ ਸਤਿ ਸ਼੍ਰੀ ਅਕਾਲ ਜੀ ਮੱਕੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮੱਕੜ ਸਾਹਿਬ, ਹੁਣ ਝੋਨੇ ਨੇ ਜਿਵੇਂ ਕਿਸਾਨਾਂ ਨੂੰ ਨਿਰਾਸ਼ ਕੀਤਾ, ਵਾਇਰਸ ਹੋ ਗਿਆ ਜਾਂ ਕੁਝ ਕਈ ਗੱਲਾਂ ਹੋ ਗਈਆਂ, ਪਰ ਕਣਕ ਦੇ ਵਿੱਚ ਵੀ ਕੋਈ ਅਜਿਹੀ ਗੱਲਬਾਤ ਤਾਂ ਨਹੀਂ ਹੋਣ ਵਾਲੀ ਵੀ ਕਣਕ ਦੇ ਵਿੱਚ ਵੀ ਕੋਈ ਨਿਰਾਸ਼ਾ ਹੋ ਸਕਦੀ ਹੈ?
ਕਣਕ ਦੇ ਵਿੱਚ ਹੁਣ ਯੂਨੀਵਰਸਿਟੀ ਬਹੁਤ ਅੱਗੇ ਨਿਕਲ ਗਈ ਹੈ। ਬਹੁਤ ਨਵੀਆਂ ਵੈਰਾਈਟੀਆਂ 872 ਜਿਹੜੀ ਆ ਰਹੀ ਹੈ ਤੇ ਪੀਲੀ ਕੁੰਗੀ ਤੋਂ ਰਹਿਤ ਨੇ, ਕੋਈ ਕੁੰਗੀ ਨਹੀਂ ਪੈ ਰਹੀ ਤੇ 826 ਕਾਮਯਾਬ ਹੋ ਰਹੀ ਹੈ। DBW 327 ਬਹੁਤ ਕਾਮਯਾਬ ਰਹੀ ਆਪਣੇ ਏਰੀਏ 'ਚ। ਤੇ ਹੁਣ ਦੇਖੋ 872 ਦੇ ਐਤਕੀ ਜ਼ਿਮੀਂਦਾਰਾਂ ਦਾ ਰੁਝਾਨ ਜ਼ਿਆਦਾ।
ਤੇ ਪਿਛਲਾ ਜਿਹੜਾ ਜੇ ਆਪਾਂ ਦੇਖੀਏ ਪੀਰੀਅਡ, ਉਹਦੇ ਵਿੱਚ ਜਿਵੇਂ 327 ਆ, ਉਹ ਕਿੰਨਾ ਕੁ ਝਾੜ ਰਿਹਾ?
ਉਹ ਪਿਛਲੀ ਵਾਰ ਹਾਈਐਸਟ ਮੇਰੇ ਜ਼ਿਮੀਂਦਾਰਾਂ ਦਾ 28 ਕੁਇੰਟਲ ਤੱਕ ਰਿਹਾ। 28 ਤੋਂ 29 ਕੁਇੰਟਲ, ਮਿਨੀਮਮ 24 ਤੋਂ ਲੈ ਕੇ 28 ਦੇ ਵਿੱਚ ਰਿਹਾ।
28 ਕੁਇੰਟਲ ਵਿੱਚ ਰਿਹਾ। ਹੁਣ ਜੇ ਆਪਾਂ ਕਹਿ ਲਈਏ ਵੀ ਕਿਹਨੂੰ ਕਿਹਨੂੰ ਤੁਸੀਂ ਰਿਕਮੈਂਡ ਕਰਦੇ ਆ ਵੀ ਕਿਹੜੇ ਬੀਜ ਜਿਹੜੇ ਹੈਗੇ ਆ ਉਹ ਵਧੀਆ ਹੈਗੇ ਆ?
ਵੀ ਸਾਰੇ ਹੀ ਵਧੀਆ ਨੇ, ਮੇਨ ਜ਼ਿਆਦਾ ਜਿਹੜਾ ਰੁਝਾਨ ਆ ਉਹ ਤਾਂ 872 ਵਾਲਿਆ ਹੋਇਆ ਪਿਆ, ਪਰ ਮੈਂ ਜ਼ਿਮੀਂਦਾਰਾਂ ਨੂੰ ਸਲਾਹ ਇਹੀ ਦਿੰਦਾ ਕਿ 327 ਤੇ 826 ਵੱਲ ਹੀ ਰਹੋ, ਨਵਿਆਂ ਵੱਲ ਜ਼ਿਆਦਾ ਤੇਜ਼ ਨਾ ਜਾਓ।
ਜਦੋਂ ਆਪਾਂ ਬੀਜ ਹੈਗਾ ਆ ਉਹ ਇਹ ਆਪਾਂ ਲੈ ਲੈਂਦੇ ਆ ਕਿ ਜਿਹੜਾ ਇੱਕ ਬੀਜ ਆ, ਕਿਸਾਨਾਂ ਦੀ ਇੱਕ ਥਿੰਕਿੰਗ ਆ ਕਿ ਆਪਣੇ ਏਰੀਏ ਤੋਂ ਦੂਜੇ ਏਰੀਏ ਦਾ ਜਿਹੜਾ ਬੀਜ ਆ ਉਹ ਲਿਆ ਜਾਵੇ, ਇਹਦੇ ਵਿੱਚ ਹੈ ਕੁਝ ਸੱਚਾਈ?
ਹਰੇਕ ਦੀ ਆਪਣੀ ਆਪਣੀ ਸਮਝ ਹੈ ਜੀ। ਹੁਣ ਜ਼ਿਮੀਂਦਾਰਾਂ ਦਾ ਮੇਨ ਆਪਣਾ ਏਰੀਆ ਦਾ ਇਹ ਹੁੰਦਾ ਕਿ ਕਰਨਾਲ ਦੇ ਬੀਜ ਆਪਣੇ ਮਸ਼ਹੂਰ ਨੇ ਜ਼ਿਆਦਾ, ਕਿ ਧਰਤੀ ਬਦਲ ਜਾਂਦੀ ਹੈ। ਇਹੀ ਆ, ਹੁਣ ਕਈ ਆਪਣੇ ਇੱਧਰਲੇ ਬੀਜ ਉੱਧਰ ਜਾ ਕੇ ਵਿਕ ਰਹੇ ਨੇ ਤੇ ਆਪਣੇ ਦਾ ਰੁਝਾਨ ਇਹੀ ਹੈ ਕਰਨਾਲ ਦਾ ਵੀ, ਬਾਕੀ ਪੱਕੇ ਬਿੱਲ ਤੇ ਲਓ, ਮੈਂ ਤਾਂ ਇਹੀ ਸਲਾਹ ਦਿੰਦਾ।
ਤੇ ਮੱਕੜ ਸਾਹਿਬ, ਕੁਝ ਕਿਸਾਨ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੇ ਘਰ ਦਾ ਬੀਜ ਬੜਾ ਸਾਂਭ ਕੇ ਰੱਖਿਆ ਹੋਇਆ ਹੁੰਦਾ, ਉਹਨਾਂ ਦੀ ਮਨਸ਼ਾ ਹੁੰਦੀ ਆ ਕਿ ਜਿਹੜੇ ਰੇਟ ਕਣਕ ਦੇ ਵੱਧ ਆ ਥੈਲੀਆਂ ਦੇ, ਆਪਾਂ ਘਰ ਦਾ ਬੀਜ ਬੀਜ ਲੈਂਦੇ ਆ। ਕਈ ਵਾਰ ਉਹਨਾਂ ਦਾ ਬੀਜ ਜਿਹੜਾ ਆ ਉਹ ਜੰਮਦਾ ਨਹੀਂ। ਕੁਝ ਕਿਸਾਨ ਐਦਾਂ ਦੇ ਵੀ ਆ, ਮੈਂ ਪਿਛਲੇ ਸਾਲ ਦੇਖਿਆ, ਉਹਨਾਂ ਨੇ ਆਪਣੇ ਘਰ ਦਾ ਬੀਜ ਬੀਜਿਆ, ਜੰਮਿਆ ਨਹੀਂ, ਫਿਰ ਉਹਨਾਂ ਨੂੰ ਬਾਜ਼ਾਰ ਤੋਂ ਥੈਲੀਆਂ ਲੈ ਕੇ ਬੀਜਣਾ ਪਿਆ। ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਜੇ ਘਰ ਦਾ ਬੀਜ ਬੀਜਣਾ ਹੈ ਤਾਂ ਉਹਨੂੰ ਕਿਵੇਂ ਕੁਝ ਸੋਧ ਲਿਆ ਜਾਵੇ ਜਾਂ ਕਿਵੇਂ ਕਿ ਉਹਨੂੰ ਉਗਾ ਕੇ ਦੇਖ ਲਿਆ ਜਾਵੇ?
ਉਹਨੂੰ ਬਸ ਇਹੀ ਹੈ ਜੀ, ਘਰ ਦੇ ਬੀਜ ਨੂੰ ਆਪਣਾ ਸੋਧਿਆ ਤਾਂ ਪਹਿਲਾਂ ਹੀ ਆ, ਸੋਧ ਕੇ ਰੱਖੋ। ਠੀਕ ਹੈ ਜੀ, ਤੇ ਜਦੋਂ ਆਪਣਾ ਸੀਜ਼ਨ ਤੋਂ 15 ਦਿਨ ਪਹਿਲਾਂ ਆਪਣੇ ਘਰੇ ਮਿੱਟੀ ਗਮਲੇ ਦੇ ਵਿੱਚ ਗਿਣ ਕੇ ਦਾਣੇ ਪਾਓ, ਉਹਦੇ ਵਿੱਚ ਪਤਾ ਲੱਗ ਜਾਂਦਾ ਕਿੰਨੇ ਕਿੰਨੇ ਪਰਸੈਂਟ ਜਰਮੀਨੇਸ਼ਨ ਆ, ਬਸ ਇਹੀ ਹੁੰਦਾ ਜੀ।
ਕਿੰਨੇ ਕਿੰਨੇ ਜਰਮੀਨੇਸ਼ਨ ਕਿੰਨੀ ਹੋ ਗਈ ਹੈ। ਮੱਕੜ ਸਾਹਿਬ, ਜੇ ਆਪਾਂ ਜਰਮੀਨੇਸ਼ਨ ਨੂੰ ਲੈ ਕੇ ਗੱਲ ਕਰੀਏ ਤਾਂ ਜਿਹੜਾ ਬੀਜ ਹੈਗਾ ਆ ਉਹ ਥੈਲੀਆਂ ਦੇ ਵਿੱਚ ਇਹੋ ਜਿਹਾ ਕੋਈ ਜਿਹੜੀ ਦਵਾਈ ਆ ਉਹ ਲੱਗੀ ਲਗਾਈ ਆਉਂਦੀ ਹੈ ਕਿ ਬੀਜ ਜਿਹੜਾ ਨਰੋਲ ਹੀ ਆਉਂਦਾ ਹੈ?
ਦਵਾਈ ਲੱਗੀ ਨਹੀਂ ਹੁੰਦੀ ਕਣਕ ਦੇ ਬੀਜ ਨੂੰ, ਇਹ ਆਪਣੀ ਲਾਣੀ ਪੈਂਦੀ। ਪੁਰਾਣੀ ਦਵਾਈ ਤਾਂ ਰੈਕਸਲ ਸਾਲਟ ਚੱਲ ਰਿਹਾ ਜੀ, ਪਰ ਹੁਣ ਬਹੁਤ ਅਪਗ੍ਰੇਡ ਆ ਗਈਆਂ ਨੇ ਦਵਾਈਆਂ।
ਹਾਂਜੀ ਹਾਂਜੀ।
ਹੁਣ ਜਿਵੇਂ ਆਪਣੇ ਕੋਲ ਨਵੀਂ ਆਈ ਆ ਮਾਈਕੋਜਨ।
ਹਾਂਜੀ ਹਾਂਜੀ
ਇਹਨੂੰ ਪ੍ਰਤੀ ਕਿਲੋ 2 ਗ੍ਰਾਮ ਲਾਣੀ ਹੈ ਜੀ।
ਅੱਛਾ ਜੀ।
ਹਾਂ।
ਵੀ ਮਤਲਬ 1 ਕਿਲੋ ਜਿਹੜੀ ਆ ਉਹਨੂੰ 2 ਗ੍ਰਾਮ।
2 ਗ੍ਰਾਮ ਲਾਣੀ ਆ ਤੇ ਇਹਦੇ ਨਾਲ ਜਰਮੀਨੇਸ਼ਨ ਤੀਜੇ ਤੋਂ ਚੌਥੇ ਦਿਨ ਸਟਾਰਟ ਹੋ ਜਾਂਦੀ ਹੈ ਬੀਜ ਦੀ, ਤੇ ਜਿਹੜੇ ਆਪਣੇ ਜ਼ਮੀਨ ਦੇ ਖੁਰਾਕੀ ਤੱਤ ਪਏ ਨੇ, ਉਹ ਬਹੁਤ ਛੇਤੀ ਇਹਦੇ ਨਾਲ ਲੱਗਦੇ।
ਇਹਦੇ ਨਾਲ ਲੱਗਦੇ ਆ।
ਹਾਂ।
ਤੋ ਕਿੰਨੀ ਕੁ ਮਤਲਬ ਕਿ ਇਹ ਮਹਿੰਗੀ ਹੈਗੀ ਹੈ ਕਿ ਜੇ 1 ਕੁਆਂਟਲ ਨੂੰ 200 ਗ੍ਰਾਮ ਲੱਗੂਗੀ?
ਇਹ ਕੁਇੰਟਲ ਨੂੰ ਨਹੀਂ,
ਜੇ ਕਿਲੋ ਨੂੰ 2 ਗ੍ਰਾਮ ਲੱਗਦੀ, 200 ਗ੍ਰਾਮ ਲੱਗਣੀ ਹੈ, ਤੇ ਕਿੰਨੀ ਕੁ ਪੈ ਜਾਂਦੀ?
120-30 ਰੁਪਏ ਕਿੱਲੇ ਦੀ ਪੈਂਦੀ
120 ਰੁਪਏ ਪੈਂਦੇ ਆ। ਤੇ ਜੇ ਜ਼ਿਮੀਦਾਰ ਚਲੋ 120-30 ਰੁਪਏ ਖਰਚ ਵੀ ਲੈਂਦਾ ਹੈ, ਤਾਂ ਇਹਨਾਂ ਦਾ ਕਹਿਣ ਦਾ ਮਤਲਬ ਹੈ ਦੂਜੇ ਤੀਜੇ ਦਿਨ ਹੀ ਜਰਮੀਨੇਸ਼ਨ ਨੂੰ ਇਹ ਚਾਲੂ ਕਰ ਦਿੰਦੀ ਹੈ ਤੇ ਦਾਣਾ ਦਾਣਾ ਜਿਹੜਾ ਆ ਉਹ ਜੰਮਦਾ ਆ, ਹਨਾ? ਤੇ ਬਾਕੀ ਇਹਨਾਂ ਦਾ ਕਹਿਣਾ ਆ, ਦੇਖੋ ਕਣਕ ਜਿਹੜੀ ਆ ਇਹ ਇਹਨਾਂ ਨੇ ਇੱਥੇ ਇਹ ਬੀਜ ਕੇ ਟਰੀਟਮੈਂਟ ਕਰਕੇ, ਇਸ ਦਵਾਈ ਦੇ ਨਾਲ ਟਰੀਟਮੈਂਟ ਕਰਕੇ ਇਹ ਇੱਥੇ ਰੱਖੀ ਹੋਈ ਆ। ਦਾਣਾ ਦਾਣਾ ਇਹਦਾ ਜਿਹੜਾ ਆ ਉਹ ਜੰਮਿਆ ਹੈਗਾ ਆ। ਤੇ ਜਿਵੇਂ ਕਾਂਗਿਆਰੀ ਦੀ ਜੀ ਆਪਾਂ ਗੱਲ ਕਰ ਲਈਏ, ਜਿਵੇਂ ਹਲਦੀ ਰੋਗ ਝੋਨੇ ਨੂੰ ਪੈਂਦਾ, ਇਦਾਂ ਕਾਂਗਿਆਰੀ ਵੀ ਕਣਕ ਨੂੰ ਪੈਂਦੀ ਆ, ਹਨਾ ਜੀ? ਉਹਦੇ ਲਈ ਕੋਈ ਸਪੈਸ਼ਲ ਹੋਰ ਦਵਾਈ ਕੋਈ ਮਾਰਕੀਟ 'ਚ ਆਈ ਇਦਾਂ ਦੀ?
ਨਹੀਂ, ਇਦਾਂ ਦੀ ਕੋਈ ਸਪੈਸ਼ਲ ਦਵਾਈ ਤਾਂ ਆਈ ਨਹੀਂ, ਪਰ ਇਹਨਾਂ ਦੇ ਹੁਣ ਜਿਹੜੇ ਨਵੇਂ ਬੀਜ ਇਹ ਸੋਧ ਹੀ ਇੰਨਾ ਹੋ ਗਏ ਕਿ ਇਹਨਾਂ ਨੂੰ ਕੰਗਿਆਰੀ ਨੇੜੇ ਆਉਂਦੀ ਹੋਣੀ। ਵੈਸੇ ਪੀਲੀ ਕੁੰਗੀ ਲਈ ਆਪਾਂ ਐਂਡ 'ਚ ਪ੍ਰੋਪੀਕੋਨਾਜ਼ੋਲ, ਟੈਬੂਕੋਨਾਜ਼ੋਲ ਕਰ ਹੀ ਦਿੰਦੇ ਹਾਂ।
ਕਰ ਦਿੰਦੇ ਆ। ਹੋਰ ਕੋਈ ਕਿਸਾਨ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਕਣਕ ਦੇ ਵਿੱਚ ਕੋਈ ਜਿਵੇਂ ਗਰੋਥ ਪ੍ਰਮੋਟਰ ਪਾਉਂਦੇ ਆ, ਕੋਈ ਇਹੋ ਜਿਹਾ ਗਰੋਥ ਪ੍ਰਮੋਟਰ ਹੋਵੇ ਜਿਹੜਾ ਕਣਕ ਦੇ ਤੇ ਉਹਦੇ ਵਿੱਚ ਉਹਨੂੰ ਸਹਾਇਤਾ ਮਿਲਦੀ ਹੋਵੇ?
ਕਣਕ ਦੇ ਵਿੱਚ ਮੇਨ ਤੱਤ ਤਾਂ ਸਲਫਰ ਹੋ ਗਿਆ ਜੀ ਤੇ ਮੈਗਨੀਜ਼ ਹੋ ਗਿਆ, ਮੈਗਨੀਸ਼ੀਅਮ ਹੋ ਗਿਆ। ਇਹਨਾਂ ਦੀ ਸਪਰੇਅ ਕੀਤੀ ਜਾਵੇ ਜਾਂ ਸਲਫਰ ਨੂੰ ਆਪਾਂ ਥੱਲੇ ਦਾਣੇਦਾਰ ਆ ਰਹੀ ਹੈ ਸਲਫਰ, ਉਹਨੂੰ DAP ਦੇ ਨਾਲ ਪਾ ਸਕਦੇ ਹਾਂ। ਇਹੀ ਮੇਨ ਤੱਤ ਨੇ ਕਿ ਹੋਰ ਪਲਾਂਟ ਗਰੋਥ ਰੈਗੂਲੇਟਰ ਤਾਂ ਜੇ ਜ਼ਮੀਨ 'ਚ ਤੱਤ ਪਏ ਨੇ ਤਾਂ ਉਹਨੇ ਆਪਣੇ ਆਪ ਐਕਟੀਵੇਟ ਹੋਈ ਜਾਣੇ ਨੇ।
ਹੁਣ ਸਭ ਤੋਂ ਵੱਡਾ ਜ਼ਿਮੀਦਾਰ ਨੂੰ ਇੱਕ ਸਮੱਸਿਆ ਖੜੀ ਹੋਈ ਆ ਕਿ DAP ਮਿਲ ਨਹੀਂ ਰਿਹਾ, 12 32 16 ਪਾਵਾਂ ਕਿ ਜਾਂ ਇੱਕ ਹੋਰ ਆ ਰਿਹਾ ਹੈ ਵੀ 046 ਇਹਦਾ ਸਮਥਿੰਗ, ਵੀ ਉਹ ਤੁਸੀਂ ਕੀ ਕਹਿੰਦੇ ਆ ਵੀ ਕਿੰਨਾ ਕੁ ਕਾਰਗਰ ਹੈਗਾ ਜੇ ਡਾਈ ਨਹੀਂ ਮਿਲਦਾ?
ਦੇਖੋ, ਜੇ DAP ਵੱਲ, ਵੈਸੇ ਤਾਂ DAP ਦੇ ਰੈਕ ਹੁਣ ਦੀਵਾਲੀ ਤੋਂ ਬਾਅਦ ਕਾਫੀ ਸ਼ੁਰੂ ਹੋ ਰਹੇ ਨੇ ਤੇ ਜ਼ਿਮੀਂਦਾਰਾਂ ਨੂੰ ਨਹੀਂ ਤਾਂ NPK ਬਹੁਤ ਆ ਗਏ ਨੇ, 20-20-0-13 ਨੇ, 1 ਕੁਇੰਟਲ ਪ੍ਰਤੀ ਕਿੱਲਾ ਪਾ ਸਕਦੇ ਆ। 12 32 16 ਦੇ ਵਿੱਚ ਤੁਹਾਨੂੰ ਪੋਟਾਸ਼ ਮਿਲ ਜਾਣੀ, ਉਹਨੇ ਆਪਣਾ ਮੁੱਲ ਮੋੜ ਦੇਣਾ। 046 0 ਦੇ ਵਿੱਚ ਯੂਰੀਆ ਐਡ ਕਰਨਾ।
ਜੇ ਉਹਦੇ ਵਿੱਚ ਯੂਰੀਆ
DAP ਦੇ ਪਿੱਛੇ ਹਾਂ ਭੱਜਣ ਦੀ ਲੋੜ ਨਹੀਂ ਹੈਗੇ, ਬਹੁਤ ਤੱਤ ਆ ਗਏ ਨੇ।
ਆ ਗਏ।
ਪਿਛਲੀ ਵਾਰ 2 ਸਾਲ ਤੋਂ ਹੁਣ 20-20-0 ਨਾਲ ਕਣਕਾਂ ਬੀਜ ਰਹੇ ਨੇ ਲੋਕ, ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪਿਆ।
ਜੇ ਆਪਾਂ ਪੰਜਾਬ ਯੂਨੀਵਰਸਿਟੀ ਦੇ ਬੀਜ ਇੱਕ ਪਾਸੇ ਲੈ ਲਈਏ, ਇੱਕ ਪਾਸੇ ਦਿੱਲੀ ਯੂਨੀਵਰਸਿਟੀ ਦੇ ਬੀਜ ਲੈ ਲਈਏ, ਉਹ ਕੰਪੈਰੀਜ਼ਨ ਦੇ ਵਿੱਚ ਕਿਵੇਂ ਹੈਗਾ ਆ? ਕੋਈ ਜਿਵੇਂ ਦਿੱਲੀ ਯੂਨੀਵਰਸਿਟੀ ਕੋਈ ਬੀਜ ਕੋਈ ਝਾੜ ਵੱਧ ਘੱਟ ਹੈਗਾ ਕੋਈ ਇਸ ਤਰ੍ਹਾਂ?
ਨਹੀਂ, ਦੋਨੋਂ ਯੂਨੀਵਰਸਿਟੀਆਂ ਬੈਸਟ ਨੇ ਕਣਕ ਦੇ ਬੀਜ 'ਚ।
ਇਹਨਾਂ ਦੀ 327 ਦਿੱਲੀ ਵਾਲਿਆਂ ਦੀ ਪੂਰੀ ਕਾਮਯਾਬ ਆ ਤੇ ਉੱਧਰੋਂ 826 ਪੂਰੀ ਕਾਮਯਾਬ ਜੀ।
ਬਾਕੀ ਜੇ ਲਾਸਟ ਗੱਲ ਆਪਾਂ ਕਰ ਲਈਏ, ਮੌਸਮ ਜਿਹੜਾ ਹੈਗਾ, ਹੈ ਨਾ ਜੀ, ਮੌਸਮ ਦੇ ਉੱਤੇ ਜਿਹੜਾ ਝਾੜ ਆ ਉਹ ਡਿਪੈਂਡ ਕਰਦਾ ਆ ਵੀ ਕਿਵੇਂ ਦਾ ਮੌਸਮ ਜੇ ਰਵੇ ਤਾਂ ਝਾੜ ਜਿਹੜਾ ਜ਼ਿਮੀਂਦਾਰ ਦਾ ਉਹ ਵਧੀਆ ਰਹੂ।
ਸਾਰੀ ਫਸਲ ਜਿਹੜੀ 80% ਝਾੜ ਮੌਸਮ ਤੇ ਡਿਪੈਂਡ ਕਰਦਾ ਹੈ। ਦੇਖੋ, ਜੇ ਠੰਡ ਵਧੀਆ ਪੈ ਗਈ ਤਾਂ ਕਣਕ ਦਾ ਝਾੜ ਆਟੋਮੈਟਿਕ ਵਧੀਆ ਜੀ।
ਵਧੂਗਾ।
ਹਾਂਜੀ।
ਬਾਕੀ ਲਾਸਟ ਗੱਲ ਜੇ ਆਪਾਂ ਕਰ ਲਈਏ ਕਿ ਕਿਹੜੀਆਂ ਡੇਟਾਂ ਦੇ ਵਿੱਚ ਜ਼ਿਮੀਂਦਾਰ ਨੂੰ ਕਣਕ ਦੀ ਜਿਹੜੀ ਬਿਜਾਈ ਆ ਉਹ ਕਰਨੀ ਚਾਹੀਦੀ ਹੈ ਜਿਹਦਾ ਵਧੀਆ ਝਾੜ ਲੈ ਸਕੇ?
ਉਹ 1 ਨਵੰਬਰ ਤੋਂ ਲੈ ਕੇ ਸਟਾਰਟ ਕਰੇ।
ਵੀ ਨਵੰਬਰ ਦਾ ਪਹਿਲਾ
ਹਾਂ, ਪਹਿਲਾ ਹਫ਼ਤਾ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ, ਕਿਉਂਕਿ ਐਤਕੀ ਗਰਮੈਸ਼ ਥੋੜ੍ਹੀ ਜ਼ਿਆਦਾ।
ਜ਼ਿਆਦਾ ਹੈਗੀ।
ਮੈਂ ਤਾਂ ਜ਼ਿਮੀਂਦਾਰਾਂ ਭਰਾਵਾਂ ਨੂੰ ਇਹੀ ਸਲਾਹ ਦਿੰਦਾ ਕਿ 1 ਨਵੰਬਰ ਤੋਂ ਹੀ ਬਿਜਾਈ ਸ਼ੁਰੂ ਕੀਤੀ।
ਤੇ ਜਿਹੜੀ ਬਿਜਾਈ ਆ ਉਹ ਪਹਿਲਾਂ ਡਰਿਲਿੰਗ ਨਾਲ ਹੁੰਦੀ ਸੀ, ਹੁਣ ਸੁਪਰ ਸੀਡਰ ਦੇ ਨਾਲ ਹੁੰਦੀ ਆ। ਤੇ ਜਿਹੜੀ ਗੁਲਾਬੀ ਸੁੰਡੀ ਆ ਉਹਦਾ ਵੀ ਪਿਛਲੇ ਸਾਲ ਦੇ ਵਿੱਚ ਅਟੈਕ ਰਿਹਾ। ਜੇ ਐਦਾਂ ਹੁੰਦਾ ਆ ਤਾਂ ਕੋਈ ਉਹਨਾਂ ਨੂੰ ਕੋਈ ਬੀਜ ਦੇ ਨਾਲ ਜਾਂ ਕੁਝ ਸਪਰੇਅ ਕਰਨ ਦੀ ਕੋਈ ਲੋੜ ਹੈਗੀ ਐਦਾਂ ਦੀ?
ਉਹ ਗੁਲਾਬੀ ਸੁੰਡੀ ਵਾਲੇ ਯੂਨੀਵਰਸਿਟੀ ਨੇ ਕੋਈ ਦੱਸਿਆ ਹੈ ਨਹੀਂ ਕਿਹੜੀ ਦਵਾਈ ਆਈ ਹੈ ਕੋਈ ਪ੍ਰੋਪਰ। ਵੈਸੇ ਤਾਂ ਮੀਡਾ ਵੀ ਪਾ ਰਹੇ ਨੇ, ਨੀਚੇ ਕਲੋਰੋ ਵੀ ਪਾ ਦਿੰਦੇ ਨੇ, ਤੇ ਪ੍ਰੋਪਰ ਕੋਈ ਦਵਾਈ ਆਪਣੀ ਆਈ ਨਹੀਂ। ਵੈਸੇ ਐਤਕੀ ਗੱਠਾਂ ਬਹੁਤ ਚੱਕ ਰਹੇ ਨੇ, ਪਰਾਲੀ ਹੈ ਨਹੀਂ ਖੇਤ 'ਚ, ਐਤਕੀ ਸਹੀ ਰਹੂਗਾ ਜੀ।
ਸਹੀ ਰਹੂਗਾ। ਤਾਂ ਠੀਕ ਆ ਮੱਕੜ ਸਾਹਿਬ ਜੀ, ਧੰਨਵਾਦ।